ਹਰਮੇਸ਼ ਸਿੰਘ ਸੰਦੂ ਕੀ ਬਣ ਸਕਣਗੇ ਐਮਐਲਏ ਕੀ ਆਮ ਆਦਮੀ ਪਾਰਟੀ ਦੀ ਫਿਰ ਤਾਰਾਂ ਤਾਰਾਂ ਦੇ ਵਿੱਚ ਹੋਵੇਗੀ ਜਿੱਤ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆਂ ਅ ਦੱਸਦੇ ਕਿ ਹਰਮਿੰਦਰ ਸਿੰਘ ਸੰਧੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਤੋਂ ਬਾਅਦ ਵਿਰੋਧੀ ਤੱਕ ਲਲਕਾਰੇ ਜਾ ਰਹੇ ਨੇ ਤੇ ਲਗਭਗ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਨਾਮਜ਼ਦਗੀ ਪੱਤੇ ਤੱਕ ਭਰ ਦਿੱਤੇ ਨੇ ਹੁਣ ਨਤੀਜੇ ਆਉਣੇ ਬਾਕੀ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਪਹਿਲਾ ਹੀ ਵੋਟਾਂ ਤੋਂ ਪਹਿਲਾ ਜਿਹੜਾ ਕਿ ਸਿਆਸੀ ਅਖਾੜਾ ਪੱਕਦਾ ਹੋਇਆ ਨਜ਼ਰ ਆ ਰਿਹਾ ਹਰਮਿੰਦਰ ਸਿੰਘ ਸੰਧੂ ਦੇ ਵੱਲੋਂ ਵਿਰੋਧੀ ਤਰ ਲਲਕਾਰੇ ਚਾਰੇ ਨੇ ਤੇ ਉੱਥੇ ਹੀ ਤਰਨ ਤਰਨ ਦੇ ਇਲਾਕਾ ਵਾਸੀਆਂ ਨੂੰ ਜਿਹੜੇ ਕਿ ਖਾਸ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ ਹੋਰ ਕੀ ਕੁਝ ਕਹਿਣਾ ਇਹਨਾਂ ਦਾ ਆਓ ਤੁਹਾਨੂੰ ਸਰਕਾਰ ਦਾ ਹਿੱਸਾ ਜੇ ਵੜਾਂਗੇ ਤੇ ਸਕੀਮਾਂ ਵੀ ਲਾਗੂ ਹੋਣਗੀਆਂ ਜੇ ਸਕੀਮਾਂ ਲਾਗੂ ਹੋਣਗੀਆਂ ਉਹ ਤੁਹਾਡੇ ਤੱਕ ਪਹੁੰਚਣਗੀਆਂ ਵੀ ਔਰ ਮੈਂ ਦੱਸਣਾ ਚਾਹੁੰਦਾ ਕਿ ਤੁਹਾਡੇ ਪਿੰਡ ਵੀ ਸ਼ਾਇਦ ਕੈਂਪ ਲੱਗੇ ਹੋਣ ਜਾਂ ਜੇ ਨਹੀਂ ਲੱਗੇ ਉਹ ਵੀ ਮੈਂ ਲਵਾ ਦਊਗਾ ਦੇਖੋ ਜਿਹੜੀ ਬੀਮਾ ਯੋਜਨਾ ਆ ਜਿਹੜੀ ਸਿਹਤ ਬੀਮਾ ਯੋਜਨਾ ਆ ਉਹ ਤੁਸੀਂ ਵੇਖੋਗੇ ਕਿ ਉਹਦੇ ਵਿੱਚ 13 ਮਈ ਤੋਂ ਉੱਚ-ਨੀਚ ਤੋਂ ਕੋਈ ਪੱਖਵਾਦ ਨਹੀਂ 10 ਲੱਖ ਰੁਪਿਆ ਹਰ ਘਰ ਦੀ ਉਹ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਲਾਗੂ ਹੋ ਚੁੱਕੀ ਆ ਔਰ ਮੈਂ ਤੁਹਾਨੂੰ ਇਹ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਉਹ ਜਿਹੜੀ ਬੀਮਾ ਯੋਜਨਾ ਉਹ ਵੀ ਤਰਨ-ਤਾਰਨ ਤੋਂ ਹੀ ਲਾਗੂ ਹੋਈ ਆ ਔਰ ਮੈਨੂੰ ਇਹ ਵੀ ਯਾਦ ਆ ਕਿ ਜਦੋਂ ਮੇਰੇ ਕੋਲ ਕਈ ਸੱਜਣ ਆ ਜਾਂਦੇ ਜੀ ਹਸਪਤਾਲ 'ਚ ਫੋਨ ਕਰਦੇ ਹੋ ਫਲਾੜੇ ਡਾਕਟਰ ਨੂੰ ਫੋਨ ਕਰਦੇ ਹੋ ਦੇਖੋ ਰੱਬ ਨਾਲ ਹੀ ਵਸ ਪਾਵੇ ਕਿਸੇ ਡਾਕਟਰ ਦੇ ਪ੍ਰਮਾਤਮਾ ਚੜ੍ਹਦੀ ਕਲਾ ਹੀ ਕਰੇ ਪਰ ਫੇਰ ਵੀ ਕਿਤੇ ਨਾ ਕਿਤੇ ਕੋਈ ਡਾਕਟਰਾਂ ਦੀ ਲੋੜ ਪੈ ਜੇ ਜਾਂ ਹਸਪਤਾਲਾਂ ਦਾ ਮੂੰਹ ਵੇਖਣਾ ਪੈ ਜੇ ਨਾ ਤੇ ਬੜਾ ਔਖਾ ਹੋ ਜਾਂਦਾ ਜੇਬਾਂ ਖਾਲੀ ਹੋ ਜਾਂਦੀਆਂ ਨੇ ਔਰ ਬੜਾ ਮੰਗਹੀ ਦਾ ਸਮਾਂ ਆਪਾਂ ਵੀ ਸਮਝਦੇ ਆ ਕਿ ਹਸਪਤਾਲਾਂ ਦੇ ਖਰਚੇ ਇਹ ਨਹੀਂ ਆਮ ਬੰਦਾ ਨਹੀਂ ਚੁੱਕ ਸਕਦਾ ਕੋਈ ਚੰਗਾ ਸਹਬੇ ਸੀ ਇਹ ਤੋਂ ਵੇ ਕੋਈ ਚੰਗਾ ਝੱਲਦਾ ਵੀ ਹੋਵੇ ਦਾ ਪਰਿਵਾਰ ਤੇ ਉਹਦੇ ਲਈ ਵੀ ਹਸਪਤਾਲਾਂ ਦਾ ਜਿਹੜਾ ਬੜਾ ਔਖਾ ਹੋ ਜਾਂਦਾ ਇਲਾਜ ਕਰਾਉਣਾ ਪਰ ਉਹਦੇ ਲਈ ਵੀ ਦੇਖੋ ਸਰਕਾਰ ਨੇ ਉਹ ਵੀ ਜ਼ਿੰਮੇਵਾਰੀ ਆਪ ਹੀ ਚੁੱਕ ਲਈ ਆ ਜਿਹੜੇ ਵੋਟਾਂ ਮੰਗਦੇ ਫਿਰਦੇ ਆ ਨਾ ਇਹਨਾਂ ਨੂੰ ਪੁੱਛੋ ਕਿ ਇਹਨਾਂ ਨੇ ਕੀ ਕੀਤਾ ਜਾ ਇਹਨਾਂ ਨੇ ਕੀ ਕਰਨਾ ਅਸੀਂ ਦੇ ਇਹ ਵੀ ਬੀਮਾ ਯੋਜਨਾ ਜਿਹੜੀ ਸ਼ੁਰੂ ਕਰਕੇ ਔਰ ਉਹ ਕਾਰਡ ਵੀ ਸਾਰੇ ਮੇਰੇ ਕੋਲ ਆ ਜਾਣੇ ਆ ਉਹ ਕਾਰਡ ਵੀ ਮੇਰੇ ਕੋਲ ਆ ਜਾਣੇ ਉਹ ਕਾਰਡ ਮੈਂ ਕੱਲੇ-ਕੱਲੇ ਪਰਿਵਾਰ ਨੂੰ ਦਵਾਂਗਾ ਕੱਲੇ-ਕੱਲੇ ਜੀ ਨੂੰ ਉਹਦੇ ਚ ਰਜਿਸਟਰ ਕਰ ਦਊਗਾ ਔਰ ਉਹ ਕਾਰਡ ਜਿਹੜੇ ਆ ਉਹ ਤੁਸੀਂ ਮੇਰੇ ਕੋਲ ਲੈ ਲਿਓ ਉਹ ਇਹ ਨਹੀਂਗਾ ਕਿ ਇਹ ਜਿਹੜੇ ਲੋਕ ਜਿਹੜੇ ਹੁਣ ਤੁਹਾਨੂੰ ਗਮਰਾਹ ਕਰਨ ਲਈ ਤੁਰੇ ਫਿਰਦੇ ਨੇ ਇੱਥੇ ਕਿਦਾ ਕਿਸੇ ਕਿਸਮ ਦਾ ਕੋਈ ਨਾ ਕੋਈ ਛੜੇ ਅੰਦਰ ਰਾਜ ਰਾਜਦੇ ਨੇ ਬੀ ਅੱਜ ਕਰਦੇ ਆਗੇ ਉੱਜ ਕਰਦੇ ਆਗੇ ਦੇਖੋ ਜੇ ਅਪ ਅੱਜ ਵੀ ਇਹ ਚੀਜ਼ਾਂ ਸਹੂਲਤਾ ਤੋਂ ਵਾਂਝੇ ਰਹਿ ਗਏ ਤੇ ਫਿਰ ਸਰਕਾਰ ਤੇ ਦੇਖੋ ਤੁਹਾਡੇ ਲਈ ਬਣੀ ਆ ਤੁਹਾਡੇ ਲਈ ਤਤ ਪਰਿਆ ਤੁਹਾਡੇ ਕੰਮ ਕਰਨ ਲਈ ਤਿਆਰ ਆ ਸਰਕਾਰ ਤੇ ਜੇ ਅੰਦਰ ਜਾ ਕੇ ਵਡਣੀ ਹੋਰ ਲੱਪਿਆ ਗਿਆ ਤੇ ਫੇਰ ਆਪਣਾ ਤੇ ਨੁਕਸਾਨ ਹੋ ਜੂ ਸਾਰਿਆਂ ਦਾ ਸੋ ਇਸ ਕਰਕੇ ਇਹ ਜ਼ਿੰਮੇਵਾਰੀ ਮੇਰੇ ਤੇ ਛੱਡ ਦਿਓ ਕੱਲੀ-ਕੱਲੀ ਜੀ ਦਾ ਕੱਲੇ-ਕੱਲੇ ਪਰਿਵਾਰ ਦਾ ਗੱਗਾ ਨਗਰ ਦਾ ਪਵੇਂ ਹਾਲਾਂਕੇ ਪੰਚਾਇਤ ਬਹੁਤ ਛੋਟੀ ਆ ਕਿਉਂਕਿ ਢੰਡਾ ਚੋਈ ਇਹ ਪੰਚਾਇਤ ਨਿਕਲੀ ਆ ਤੇ ਮੈਂ ਜਦੋਂ ਇਹ ਹਲਕਾ ਸੰਭਾਲ ਲਿਆ ਮੇਰੇ ਤੋਂ ਪਹਿਲਾਂ ਦੀ ਇਹ ਪੰਚਾਇਤ ਜਿਹੜੀ ਬੜੀ ਸੀ ਪਰ ਮੈਂ ਦੇ ਜਦੋਂ ਮੈਨੂੰ ਤੁਸੀਂ ਸ਼ਕਤੀ ਦਿੱਤੀ 2012 ਚ ਮੈਂ ਦੇ ਉਦੋਂ ਵੀ ਜਿਹੜੇ ਰਾਸ਼ਨ ਕਾਰਡ ਆ ਜਿਨ੍ਹਾਂ ਦੇ ਕੜਕ ਮਿਲਦੀ ਸੀ ਜਾਂ ਜਿਨ੍ਹਾਂ ਦੇ ਕੋਈ ਆ ਆਟਾ ਦਾਲ ਦੀ ਸਕੀਮ ਸੀ ਮੈਂ ਦੇ ਉਹ ਵੀ ਮੇਰਾ ਕਹ ਲਿਆ ਦੂਜੇ ਚੌਥੇ ਮਹੀਨੇ 10 5 ਘਰ ਨਵੇਂ ਮੈਂ ਐਡ ਕਰ ਦੇਣਾ ਸੀ ਰਹਿ ਗਈ ਗੱਲ ਕੰਮ ਕਾਜਾਂ ਦੀ ਦੇਖੋ ਅੱਜ ਤੱਕ ਜਿੰਨੇ ਵੀ ਮੇਰੇ ਖਾਲਾ ਗਲੀਆਂ ਬਣੀਆਂ ਲੈ ਜਾਂ ਜੋ ਵੀ ਕੰਮ ਹੋਇਆ ਇਹ ਆਪਣੇ ਟਾਈਮ ਤੇ ਹੋਇਆ ਉਸ ਤੋਂ ਬਾਅਦ ਨਹੀਂ ਕੋਈ ਇੱਟ ਵੀ ਲਾਈ ਜਾਦੇ ਤੁਸੀਂ ਦੱਸਦੇ ਹੋ ਕਿਸੇ ਲੈ ਇੱਥੇ ਇੱਕ ਵੀ ਲਾਈ ਹੋਵੇ ਸੋ ਇਹਦੇ ਗੱਲਾਂ ਦਾ ਖਟਿਆ ਖਾਂਦੇ ਆ ਜੇ ਕੰਮ ਕਰਨੇ ਆਪਾਂ ਹੀ ਕਰਨੇ ਆ ਦੇਖੋ ਹੋਰ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਹ ਕਾਰਡ ਵੀ ਮੇਰੇ ਕੋਲ ਹੀ ਆਉਣੇ ਆ ਔਰ ਇੱਥੇ ਬਸ ਨਹੀਂ ਆ ਜਿਹੜੇ ਲਾਲ ਲਕੀਰ ਦੇ ਅੰਦਰ ਪਰਵਾਰ ਆ ਇੱਥੇ ਵੀ ਹੋਣੇ ਆ ਕੋ ਪਰਵਾਰ ਜਿਹੜੇ ਢੰਡਾ ਦੇ ਵਿੱਚ ਵੀ ਜੋ ਉਹ ਢੰਡਾ ਦੇ ਵਿੱਚ ਵੀ ਉਹ ਵੀ ਜਿਹੜੇ ਕਾਰਡ ਜਿਹੜੇ ਮਾਲਕੀ ਦੇ ਹੱਕ ਜਿਹੜੇ ਉਹ ਦੇਣ ਲੱਗੇ